ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਜਿੱਦਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਲੱਬ ਵੱਲੋਂ ਸੁਲਤਾਨਵਿੰਡ ਰੋਡ ਤੋਂ ਸ਼ੀਲਡ ਉਡਾਈ ਗਈ ਸੀ। ਹੀਰੇ ਭਾਈ ਹੋਣੀ, ਵਿੱਕੀ ਵੀਰ ਹੋਣੀ ਤੇ ਆਪੂ ਵੀਰ ਤੇ ਨਾਲ ਆਪਣੇ ਹੈਪੀ ਵੀਰ ਪੱਥਰਾਂ ਦੀ ਪਾਰਕ ਵਾਲਾ ਤੇ ਨਾਲ ਆਪਣੇ ਵੀਰ ਜੀ ਇੱਕ ਤੁਸੀਂ ਹੋਰ ਵੀਰ ਆਉਣਾ ਹੈ ਜੀ।
ਇੱਕ ਆਪਣੇ ਵੱਡੇ ਉਸਤਾਦ ਬਾਬਾ ਜੀ ਫਰੂਟ ਵਾਲੇ, ਵਿੱਕੀ ਵੀਰ, ਮੈਂ, ਹੀਰਾ ਭਾ, ਹੈਪੀ ਓਏ, ਹੈਪੀ ਨੂੰ, ਹੈਪੀ।
ਬਾਬਾ ਜੀ ਫਰੂਟ ਵਾਲੇ। ਹਾਂਜੀ ਹਾਂਜੀ, ਠੀਕ ਹੈ ਜੀ। ਜਿੱਦਾਂ ਕਿ ਸ਼ੀਲਡ ਉਡਾਈ ਗਈ, ਅੱਜ ਇਨਾਮ ਵੰਡ ਸਮਾਗਮ ਆ ਤੇ ਲੋ ਜੀ, ਜਿਹੜੇ ਆਪਣੇ ਮੁੱਖ ਮਹਿਮਾਨ ਆਏ ਨੇ, ਵੱਡੇ ਉਸਤਾਦ ਸਾਹਿਬਾਨ ਜੀ, ਆਓ ਇੱਕ ਵਾਰੀ ਸਾਰਿਆਂ ਨਾਲ ਮੁਲਾਕਾਤ ਕਰਾਉਂਦੇ ਆ ਤੇ ਜੋ ਫਸਟ, ਸੈਕਿੰਡ, ਥਰਡ ਜਿਹੜੇ ਜਿਹੜੇ ਨਾਮ ਆਏ ਨੇ, ਉਹ ਵੀ ਸਾਰੇ ਤੁਹਾਨੂੰ ਦੱਸਾਂਗੇ। ਜਰੂਰ ਆਪਣੀ ਵੀਡੀਓ ਦੇ ਨਾਲ ਆ ਲੈ ਚੱਲੇ ਆਂਗੇ। ਆ ਲੋ ਜੀ, ਚੌਥਾ ਕਬੂਤਰਬਾਜੀ ਮੁਕਾਬਲਾ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਬੂਤਰ ਕਲੱਬ ਸੁਲਤਾਨਵਿੰਡ ਰੋਡ ਅੰਮ੍ਰਿਤਸਰ। ਇੱਧਰ ਆਪਣੇ ਆਏ ਹੋਏ ਮੁੱਖ ਮਹਿਮਾਨ ਮਾਨ, ਇੱਧਰ ਆਪਣੇ ਬਾਬਾ ਜੀ ਫਰੂਟਾਂ ਵਾਲੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਇੱਧਰ ਆਪਣੇ ਸਿੰਮੂ ਵੀਰ ਜੀ, ਖਲੀਫਾ ਸਾਹਿਬ, ਠੀਕ ਹੈ ਜੀ। ਇੱਧਰ ਆਪਣੇ ਝਣਕੇ ਉਸਤਾਦ ਜੀ ਹੋਣੀ, ਉਸਤਾਦ ਜੀ ਤਪਾਲੇ। ਸਤਿ ਸ਼੍ਰੀ ਅਕਾਲ ਉਸਤਾਦ ਜੀ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ, ਨਾਲ ਆਪਣੇ ਵਿਜੇ ਉਸਤਾਦ ਜੀ ਢਾਬੇ ਵਾਲੇ, ਨਾਲ ਬਬਲੂ ਉਸਤਾਦ ਜੀ, ਠੀਕ ਹੈ ਜੀ, ਸ਼ੀਨਾ ਗਰੁੱਪ ਤੋਂ ਐਸ਼ ਵੀਰ, ਇੱਧਰ ਭੋਲੂ ਪਹਿਲਵਾਨ ਜੀ, ਠੀਕ ਹੈ ਜੀ, ਸ਼ਾਨ ਵੀਰ, ਨਾਲ ਆਪਣੇ ਲਾਡੇ ਵੀਰ ਜੀ ਹੋਣੀ, ਠੀਕ ਹੈ ਜੀ। ਇਹ ਸਾਰੇ ਆਪਣੇ ਸੱਜਣ ਵੀਰ ਆਏ ਜਿਨ੍ਹਾਂ ਨੇ ਸ਼ੀਲਾਂ ਦੇ ਵਿੱਚ ਹਿੱਸਾ ਲਿਆ ਸੀ ਜੀ, ਠੀਕ ਹੈ ਜੀ। ਇਹ ਲੋ ਜੀ, ਵਿਸ਼ੇਸ਼ ਸਨਮਾਨ ਜੋ ਕੀਤੇ ਜਾਣੇ ਨੇ, ਠੀਕ ਹੈ ਜੀ। ਇਹ ਸਾਰੇ ਵਿਸ਼ੇਸ਼ ਸਨਮਾਨ ਹੈਗੇ ਨੇ। ਫਸਟ, ਆ ਸੈਕਿੰਡ ਤੇ ਇਹ ਥਰਡ, ਇਹ ਬਹਾਦਰ ਬੱਚੇ ਦਾ ਨਾਮ ਤੇ ਇੱਧਰ ਹਿੱਟ ਪਰਵਾਜ ਬਹਾਦਰ ਕਬੂਤਰ ਦਾ ਨਾਮ ਜੀ। ਆ ਲੋ ਜੀ, ਆਪਣਾ ਜੱਜ ਵੀਰ ਤੇ ਵਿਵੇਕ ਵੀਰ, ਡੀਸੀ ਵੀਰ ਜੀ ਤੇ ਨਾਲ ਆਪਣੇ ਸਾਰੇ ਵੀਰ। ਆ ਜੱਜ ਵੀਰ ਦੀ ਬਦੌਲਤ ਤੇ ਅਪੂ ਵੀਰ ਦੀ ਬਦੌਲਤ ਆਪਾਂ ਆਏ ਜੀ ਇੱਥੇ, ਠੀਕ ਹੈ ਜੀ।
ਆ ਵੀ ਆਪਣਾ ਭਰਾ ਏ ਵੱਡਾ ਤੇ ਆ ਛੋਟਾ।
ਆ ਲੋ ਜੀ, ਆਪਣੇ ਬਾਬਾ ਜੀ ਫਰੂਟਾਂ ਵਾਲੇ ਵੱਡੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਬਾਬਾ ਜੀ ਫਰੂਟਾਂ ਵਾਲੇ ਆਪਣੇ ਝਣਕੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ। ਆ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਜੀ। ਵਿਜੇ ਉਸਤਾਦ ਜੀ ਢਾਬੇ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਬਾਬਾ ਜੀ।
ਡੀਐਸਪੀ ਸਾਹਿਬ ਜਿਹੜਾ ਮਾਨ ਸਨਮਾਨ ਆ, ਉਹ ਬਾਬਾ ਜੀ ਕਰ ਰਹੇ ਨੇ ਬਬਲੂ ਜੀ ਨੂੰ।
ਆ ਜੀ ਆਪੂ ਵੀਰ ਆਪਣਾ ਸਿੰਮੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ। ਸਿੰਮੂ ਵੀਰ ਦਾ ਤੇ ਬਿੱਲੇ ਵੀਰ ਆਸਟ੍ਰੇਲੀਆ ਵਾਲਿਆਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਆ ਲੋ ਜੀ, ਆਪਣੇ ਭੋਲੂ ਪਹਿਲਵਾਨ ਜੀ, ਵੱਡੇ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਹਾਂਜੀ ਹਾਂਜੀ ਉਸਤਾਦ ਜੀ।
ਇਹ ਸ਼ੀਲਡ ਜਿਹੜੀ ਇਹ ਪੱਪੂ ਹਰਾਂ ਨੇ, ਸਾਰੇ ਬਾਬਾ ਜੀ ਨੇ, ਜਿੰਨੇ ਵੀ ਮੈਂਬਰ ਬੋਬੀ ਸਾਹਿਬ ਦੀ ਪਾਰਟੀ ਨੇ ਜਾਂ ਸਾਰੇ ਜਿੰਨੇ ਵੀ ਮੈਂਬਰਾਂ ਨੇ ਆਈ ਹੈ, ਧੰਨ ਧੰਨ ਬਾਬਾ ਦੀਪ ਸਿੰਘ ਨਾਲ ਸ਼ੀਲਡ ਆਈ ਹੈ। ਇਹਦੀ ਇਨਾਮ ਵੰਡ ਸਮਾਰੋਹ ਇਹ ਦੇ ਰਹੇ। ਸਭ ਤੋਂ ਪਹਿਲਾਂ ਬੱਚੇ ਦਾ ਇਨਾਮ ਜਿਹੜਾ ਕਿ ਸ਼ਮਸ਼ੇਰ ਸਿੰਘ ਉਸਤਾਦ ਪੱਪੂ ਪੰਜ ਪੀਰ।
ਆਇਆ ਆਇਆ ਯਾਰ ਇਹ ਆਇਆ, ਫਿਰ ਕਹੇਗਾ ਆਇਆ ਭਰਾ।
ਇਹ
ਇੱਥੇ
ਗਿਆਰਾਂ ਸੌ ਰੁਪਿਆ ਹੀਰੇ ਵੱਲੋਂ ਤੇ ਗਿਆਰਾਂ ਸੌ ਰੁਪਿਆ ਆਪੂ ਵੱਲੋਂ ਬੱਚੇ ਦਾ ਇਨਾਮ।
ਆ ਜੱਫਾ ਜੀ।
ਇਹ ਸ਼ੀਲਡ ਇਹ ਸ਼ੀਲਡ ਦਾ ਨਾਮ ਹੈਗਾ ਜੀ। ਤੇ ਗਿਆਰਾਂ ਸੌ ਰੁਪਿਆ ਹੀਰੇ ਵੱਲੋਂ ਤੇ ਗਿਆਰਾਂ ਸੌ ਰੁਪਿਆ ਆਪੂ ਵੱਲੋਂ।
ਆ ਲੋ ਜੀ, ਸ਼ਮਸ਼ੇਰ ਵੀਰ ਜੀ ਹੋਣਾਂ ਨੂੰ ਤੇ ਆਪਣੇ ਸਾਰੇ ਬਾਜਵਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਹਾਂਜੀ ਉਸਤਾਦ ਜੀ।
ਆ ਹਿੱਟ ਕਬੂਤਰ ਦਾ ਨਾਮ ਜੀ ਜੱਜ ਬੋਬੀ ਸਟਾਰ ਸੱਪਾਂ ਵਾਲੀ ਪਾਰਟੀ, ਸਿੰਮੂ ਤੇ ਬਿੱਲਾ ਆਸਟ੍ਰੇਲੀਆ ਵਾਲਾ ਤੇ ਬਾਬਾ ਜੀ ਫਰੂਟ ਵਾਲੇ ਦੇ ਇਨਾਮ ਆਇਆ ਜੀ ਹਿੱਟ ਕਬੂਤਰ ਦਾ।
ਲੋ ਜੀ, ਜੱਜ ਵੀਰ ਦਾ ਨਾਮ ਆਇਆ ਜੇ, ਠੀਕ ਹੈ ਜੀ, ਹਿੱਟ ਕਬੂਤਰ ਦਾ।
ਆਇਓ ਨਾਲ।
ਹੱਥ ਥੱਲੇ ਕਰ। ਆ ਲੋ ਜੀ, ਜੱਜ ਵੀਰ ਤੇ ਸਿੰਮੂ ਵੀਰ ਤੇ ਬਿੱਲੇ ਵੀਰ ਆਸਟ੍ਰੇਲੀਆ ਵਾਲੇ ਤੇ ਬੋਵੀ ਉਸਤਾਦ ਜੀ ਸੱਪਾਂ ਵਾਲੇ, ਵੱਡੇ ਉਸਤਾਦ ਜੀ ਹੁਣੀ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਤੇ ਜੱਜ ਵੀਰ ਦਾ ਆਇਆ ਜੇ ਹਿੱਟ ਕਬੂਤਰ ਦਾ ਨਾਮ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰੀ ਪਾਰਟੀ ਨੂੰ ਜੀ।
ਇਕਵੰਜਾ ਸੌ ਰੁਪਿਆ ਹਿੱਟ ਕਬੂਤਰ ਦਾ ਨਾਮ ਜਿਹੜਾ ਬਾਬਾ ਜੀ ਫਰੂਟ ਵਾਲੇ ਨੇ ਆਪਣੇ ਰੱਖਿਆ ਸੀ, ਉਹ ਦੇ ਰਹੇ ਨੇ ਇਕਵੰਜਾ ਸੌ ਰੁਪਿਆ ਹਿੱਟ ਕਬੂਤਰ।
ਛਿੱਲਾ ਸੁੱਟਣੀ।
ਤੀਜਾ ਨਾਮ।
ਤੀਸਰਾ ਨਾਮ ਵੀ ਬੋਬੀ ਉਸਤਾਦ ਜੀ ਸੱਪਾਂ ਵਾਲੇ ਦੀ ਪਾਰਟੀ, ਸਿੰਮੂ ਬਿੱਲਾ ਉਸਤਾਦ ਜੀ ਆਸਟ੍ਰੇਲੀਆ ਵਾਲੇ ਤੇ ਬਾਬਾ ਜੀ ਫਰੂਟ ਵਾਲੇ, ਇਹਨਾਂ ਜ- ਸਿੰਮੂ ਦਾ ਸ਼ਾਗਿਰਦ ਜੱਜ ਤੀਸਰਾ ਇਨਾਮ ਲੈ ਰਿਹਾ ਜੀ, ਬਾਬਾ ਜੀ ਫਰੂਟ ਵਾਲੇ ਦਾ ਬੇਟਾ।
ਆ ਲਾਲੀ ਭਾ ਇੱਧਰ, ਲਾਲੀ ਭਾ ਇੱਧਰ।
ਲੋ ਜੀ, ਤੀਸਰਾ ਨਾਮ ਵੀ ਜੱਜ ਦਾ ਹੀ ਆਇਆ ਜੇ ਜੀ, ਤੇ ਹਿੱਟ ਵੀ ਜੱਜ ਵੀਰ ਦੀ। ਠੀਕ ਹੈ ਜੀ। ਸਿੰਮੂ ਬਹਾਦਰ ਵੇਖਿਓ। ਆ ਲੋ ਜੀ।
ਬੋਬੀ ਉਸਤਾਦ ਜੀ ਸੱਪਾਂ ਵਾਲੀ ਪਾਰਟੀ, ਬਿੱਲਾ ਉਸਤਾਦ ਆਸਟ੍ਰੇਲੀਆ ਵਾਲਾ ਤੇ ਸਿੰਮੂ ਦਾ ਸ਼ਾਗਿਰਦ ਸੁਹੇਲ ਦੂਸਰਾ ਇਨਾਮ ਹੈਗਾ ਜੀ।
ਲੋ ਜੀ, ਦੂਸਰਾ ਇਨਾਮ ਸਹੇਲ ਵੀਰ ਦਾ। ਆ ਲੋ ਜੀ, ਸਹੇਲ ਵੀਰ ਦਾ ਦੂਸਰਾ ਇਨਾਮ ਸਿੰਮੂ ਵੀਰ ਨੂੰ ਤੇ ਬਿੱਲੇ ਵੀਰ ਆਸਟ੍ਰੇਲੀਆ ਵਾਲੇ ਨੂੰ ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਹੁਤ ਸੋਹਣੇ ਪਰਿੰਦੇ ਉਡਾਏ ਵੀਰ ਜੀ ਹੋਣਾ ਨੇ ਜੀ।
ਗਰੁੱਪ ਤੋਂ, ਸੀਨਾ
ਭੋਲੂ ਭਾ ਉਹਨਾਂ ਨੂੰ ਲਿਆ। ਆਓ ਉਸਤਾਦ ਜੀ,
ਹਾਂਜੀ ਉਸਤਾਦ ਜੀ।
ਗਰੁੱਪ ਤੋਂ ਸਰਦਾਰ ਗੁਰਿੰਦਰ ਸਿੰਘ ਜੀ ਪਾਰਟੀ, ਡੀਐਸਪੀ ਸਾਹਿਬ, ਭੋਲੂ ਭਲਵਾਨ ਦਾ ਸ਼ਾਗਿਰਦ ਫੱਤੂ ਜੀ ਫਸਟ ਨਾਮ ਜੀ ਸੀਨਾ ਗਰੁੱਪ ਤੋਂ।
ਸਾਜੀ ਆਓ ਉਧਰ। ਆਓ ਉਸਤਾਦ ਜੀ, ਆਓ।
ਲੋ ਜੀ, ਫੱਤੂ ਵੀਰ ਹੋਣਾ ਦਾ ਫਸਟ ਨਾਮ। ਠੀਕ ਹੈ ਜੀ, ਜਿੱਦਾਂ ਕਿ ਆਪਣੇ ਚੇਅਰਮੈਨ ਸਾਹਿਬ ਵੱਡੇ ਉਸਤਾਦ ਜੀ ਹੋਣਾ ਅਨਾਉਂਸ ਕਰ ਹੀ ਦਿੱਤਾ ਵਾ ਜੀ। ਫੱਤੂ ਵੀਰ ਨੂੰ, ਭੋਲੂ ਪਹਿਲਵਾਨ ਜੀ ਹੋਣਾ ਨੂੰ, ਠੀਕ ਹੈ ਜੀ, ਤੇ ਵੱਡੇ ਉਸਤਾਦ ਜੀ ਹੋਣਾ ਨੂੰ ਤੇ ਰਾਜੇ ਉਸਤਾਦ ਹੋਣਾ ਨੂੰ, ਸਾਰਿਆਂ ਨੂੰ, ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਭਾਈ ਭਾ ਅੱਗੇ ਆ। ਲੋ ਜੀ, ਆਲ ਛੀਨਾ ਗਰੁੱਪ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤਾੜੀ ਮਾਰ ਦਿਆ ਕਰੋ ਜੀ।
ਟੋਟਲ ਉਨੱਤੀ ਤਰੀਕ ਨੂੰ ਉਨੱਤੀ ਤਰੀਕ ਨੂੰ ਗੋਲਬਾਗ ਮੀਟਿੰਗ ਦੇ ਵਿੱਚ ਸਾਰੇ ਜਣੇ ਪਹੁੰਚਣ। ਸਾਢੇ ਪੰਜ ਵਜੇ ਦਾ ਟਾਈਮ ਹੈਗਾ ਜੇ ਗੋਲਬਾਗ ਦੇ ਵਿੱਚ। ਜਿੰਨੇ ਜਣੇ ਵੀ ਆਏ, ਉਸਤਾਦ, ਸ਼ਾਗਿਰਦ, ਖਲੀਫੇ ਸਾਰੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿਹੜੇ ਜਿਹੜੇ ਫੈਸਲੇ ਰਹਿ ਗਏ ਨੇ, ਉਹ ਸਾਰੇ ਫੈਸਲੇ ਹੋਣਗੇ। ਕੋਈ ਸ਼ੀਲਡਾਂ ਦੇ ਫੈਸਲੇ ਨੇ, ਕਿਸੇ ਦੇ ਬਾਜ਼ੀਆਂ ਦੇ ਫੈਸਲੇ ਨੇ, ਜਾਂ ਕਿਸੇ ਦਾ ਕੋਈ ਵੀ ਆਪਣਾ ਮਸਲਾ ਹੈਗਾ, ਉਹ ਵੀ ਆ ਕੇ ਉਦੋਂ ਦੱਸ ਸਕਦਾ। ਉਨੱਤੀ ਤਰੀਕ ਸਾਢੇ ਪੰਜ ਵਜੇ ਗੋਲਬਾਗ ਦੇ ਵਿੱਚ।
ਠੀਕ ਹੈ ਜੀ, ਜਿੱਦਾਂ ਆਪਣੇ ਚੇਅਰਮੈਨ ਸਾਹਿਬ ਨੇ ਮੈਸੇਜ ਲਾਇਆ ਵਾ ਜੀ, ਤੇ ਆਪਣੇ ਵੱਡੇ ਉਸਤਾਦ ਜੀ ਹੁਣੀ ਬੋਵੀ ਉਸਤਾਦ ਜੀ ਸਪਾ ਵਾਲਿਆਂ ਨੇ ਵੀ ਉਦੋਂ ਮੈਸੇਜ ਲਾਇਆ ਸੀ ਜੀ ਉਨੱਤੀ ਤਰੀਕ ਦਾ, ਤੇ ਚੇਅਰਮੈਨ ਸਾਹਿਬ ਨੇ ਫੇਰ ਅਨਾਉਂਸ ਕਰਤਾ ਜੇ ਜੀ।
ਆ ਉਸਤਾਦ ਉਹਨਾਂ ਦਾ ਸਨਮਾਨ।
ਆ ਲੋ ਜੀ, ਜੱਜ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਬਾਬਾ ਜੀ ਫਰੂਟ ਵਾਲੇ, ਨਾਲ ਬੋਵੀ ਉਸਤਾਦ ਜੀ, ਨਾਲ ਸਾਰੀ ਪਾਰਟੀ।
ਜੱਸਾ ਵੀਰ ਕਚਹਿਰੀ ਵਾਲਾ।
ਆ ਲੋ ਜੀ, ਜੱਸੇ ਵੀਰ ਕਚਹਿਰੀ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਲਾਲੀ ਭਾਵਨਾ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਨਿੱਕੇ ਨੂੰ ਆਪਣੇ ਵਾਲੀ ਥੱਲੇ ਤੇ ਹੁਣ ਉਧਰੋਂ ਪੰਜ ਮੈਂਬਰ ਉਹ ਤਾਂ ਬਸ ਉਸਤਾਦ ਹੋਣਾ ਨੇ ਨਾ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂਜੀ,
ਲਾਲੀ ਦੋ ਕੇ ਕਰਨਾ।
ਨਿੱਕੇ ਵੀਰ ਜੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਹੈਲੋ, ਆ ਲੱਗਾ ਬਸ ਸਨਮਾਨ ਕਰਨ ਮੈਂ ਬਸ ਆ ਗਿਆ ਪੰਜ।
ਦੋ ਹੀ
ਆ ਗਿਆ ਆ ਗਿਆ ਆ ਗਿਆ।
ਵੇਲਾ ਸਾਧ ਨਾ ਦੀ ਨਿਗਾਹ।
ਆ ਲੋ ਜੀ, ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ।
ਆਪਣੇ ਵੱਡੇ ਉਸਤਾਦ ਜੀ ਬੱਬੂ ਉਸਤਾਦ ਜੀ ਚੇਅਰਮੈਨ ਉਹਨਾਂ ਦਾ ਮਾਨ ਸਨਮਾਨ ਕਰਦੇ।
ਮੈਂ ਤੁਹਾਨੂੰ ਪਹਿਲੇ ਕਹੋ ਕਿ ਮੈਂ ਇੱਧਰ ਪਾ ਮੈਂ ਤਾਂ ਉਹਦੀ ਮੈਂ ਮੈਂ ਹੀ ਨਹੀਂ, ਮੈਂ ਇੱਧਰ ਦੇਣ ਲੱਗਾ ਇੱਥੇ ਰੱਖ
ਉਸਤਾਦ ਜੀ ਆ ਲਓ। ਜਨਕੇ
ਆ ਵਿੱਕੀ ਭਾਈ
ਦੇ।
ਉਸਤਾਦ ਦਾ ਭੋਲੂ ਉਸਤਾਦ ਹੋਣਾ ਨੂੰ।
ਉਧਰੋਂ ਫਿਰ ਅੰਦਰ ਪਾਣੇ।
ਆ ਲੋ ਜੀ, ਭੋਲੂ ਪਹਿਲਵਾਨ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਹੋਏ ਜੀ। ਵਿਜੇ ਉਸਤਾਦ ਜੀ ਢਾਬੇ ਵਾਲੇ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਲੋ ਜੀ, ਮਾਨ ਸਨਮਾਨ ਕਰਦੇ ਹੋਏ ਵਿਜੇ ਉਸਤਾਦ ਜੀ ਢਾਬੇ ਵਾਲਿਆਂ ਦਾ ਜੀ।
ਜਿਨ੍ਹਾਂ ਨੇ
ਆ ਉਸਤਾਦ
ਹਾਂਜੀ ਹਾਂਜੀ।
ਆ ਮੰਗ
ਇਹ ਜਿਹੜਾ ਕਿ ਹੇਠ ਕਬੂਤਰ ਦਾ ਨਾਮ ਜਿਹਨਾਂ ਨੇ ਲਿਆ ਸੀਗਾ ਜੱਜ ਸਾਹਿਬ, ਜੱਜ ਰਾਣੇ, ਉਹ ਕਬੂਤਰ ਦਾ ਨਾਮ ਉਹਨਾਂ ਦੀ ਪਾਰਟੀ ਕਹਿੰਦੀ ਹੈ ਕਿ ਸਾਡਾ ਵੱਲੋਂ ਸਾਡੇ ਵੱਲੋਂ ਨਾਮ ਜਿਹੜਾ ਜੀ ਮੰਗੇ ਨੂੰ ਦਿੱਤਾ ਜਾ ਰਿਹਾ ਜੀ।
ਸਾਂਝਾ ਕਰ ਦਿਓ।
ਸਿੰਮੂ ਸਿੰਮੂ ਦਾ ਸ਼ਾਗਿਰਦ ਹੈ ਜੀ।
ਆ ਲੋ ਜੀ, ਹਿੱਟ ਪਰਵਾਜ ਮੰਗੇ ਵੀਰ ਦੀ, ਠੀਕ ਹੈ ਜੀ। ਤੇ ਮੰਗੇ ਵੀਰ ਨੂੰ ਤੇ ਜੱਜ ਵੀਰ ਹੋਣਾ ਨੂੰ ਤੇ ਆਪਣੇ ਬੋਵੀ ਉਸਤਾਦ ਜੀ।
ਉਹ ਮੰਗੇ ਦਾ ਭਰਾ ਇੱਧਰ ਆ ਉਸਤਾਦ। ਮੇਰੇ ਵਾਲਾ ਚੌਂਕ ਵੇਖਣ
ਐ ਲੋ ਜੀ, ਇਹ ਮੰਗੇ ਭਾਈ ਦੇ ਵੱਡੇ ਬ੍ਰਦਰ, ਠੀਕ ਹੈ ਜੀ, ਛੋਟੇ ਬ੍ਰਦਰ।
ਛੋਟਾ ਛੋਟਾ
ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ ਤੁਹਾਨੂੰ ਜੀ।
ਉਹ ਮੈਂ ਇਹ ਸਾਰਿਆਂ ਨੂੰ ਰੱਖ
ਹਲੋ ਜੀ, ਵਿੱਕੀ ਵੀਰ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਹੋਏ
ਦੱਸੋ ਦੱਸੋ।
ਆ ਵਿੱਕੀ ਭਾਈ ਆਪਣੇ
ਵਿੱਕੀ ਵੀਰ ਜੀ ਬੇਕਰੀ ਵਾਲੇ ਦੇ ਨਾਲ ਆਪੂ ਵੀਰ।
ਚੰਡੀਗੜ੍ਹੋਂ ਚੰਡੀਗੜ੍ਹੋਂ ਆਹੋ।
ਆਪਣਾ ਭਰਾ ਭਲਵਾਨ ਮੁੰਡਾ, ਇਹਦਾ ਸਨਮਾਨ ਕਰਨ ਦੇ ਬਾਹਰੋਂ ਆਇਆ ਦੁਬਈਓਂ।
ਹਾਂਜੀ। ਹਲੋ ਜੀ, ਭਲਵਾਨ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਪਏ ਜੇ ਜੀ। ਠੀਕ ਹੈ ਜੀ।
ਹਾਂ,
ਹਲੋ ਜੀ, ਆ ਮਿੱਠੂ ਵੀਰ ਦਾ ਮਾਨ ਸਨਮਾਨ ਕਰਨ ਲੱਗੇ ਨੇ ਜੀ।
ਆਓ ਅੱਗੇ।
ਹਲੋ ਜੀ, ਮਿੱਠੂ ਵੀਰ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਹੋਏ।
ਉਹ ਆਪਣੇ ਉਹ ਪਏ ਆ ਮੱਲੀ ਉਸਤਾਦ ਜੀ ਆਪਣੇ ਉਹਨਾਂ ਦੇ ਭਰਾ ਦਾ ਮਾਨ ਸਨਮਾਨ ਕਰ ਰਹੇ ਪੰਨੇ ਉਸਤਾਦ ਉਹਨਾਂ ਦਾ।
ਹਲੋ ਜੀ, ਪੰਨੇ ਉਸਤਾਦ ਜੀ ਹੋਣਾ ਦਾ ਮਾਨ ਸਨਮਾਨ ਕੀਤਾ ਗਿਆ ਜੀ ਜੀ। ਹਲੋ ਜੀ, ਵਿਪਨ ਵੀਰ ਦਾ ਮਾਨ ਸਨਮਾਨ ਕੀਤਾ ਗਿਆ ਜੀ। ਠੀਕ ਹੈ ਜੀ,
ਆ ਆਪਣਾ ਕਰ ਇੱਕ ਗੱਬਰ ਭਾਈ ਅਨਗੜ ਵੀਰ ਆਪਣੇ ਵੱਡੇ ਭਰਾ ਉਹਨਾਂ ਦਾ ਸਨਮਾਨ ਕਰ ਰਹੇ।
ਠੀਕ ਹੋ ਗਿਆ ਜੀ।
ਮੇਜਰ ਦਾ ਕਰ ਯਾਰ,
ਰੂਬਲ ਦਾ ਵੀ ਕਰਾ ਲਈਏ। ਆ ਮੱਝਰ ਵੀਰੇ ਏ ਆ ਹੀ ਇੱਕ ਆ ਵੀ ਖਲੀਫਾ।
ਕਰਦੇ ਰੂਬਲ ਦਾ
ਹਲੋ ਜੀ, ਮੇਜਰ ਵੀਰ ਪੱਥਰ ਵਾਲੀ ਪਾਰਕ ਤੋਂ, ਉਹਦਾ ਮਾਨ ਸਨਮਾਨ ਕਰਦੇ ਹੋਏ। ਠੀਕ ਹੈ ਜੀ।
ਇੱਕ ਰੂਬਲ ਦਾ ਕਰਨਾ ਹੈ, ਰੂਬਲ ਰੂਬਲ
ਹਲੋ ਜੀ, ਅਰੂ ਬਲਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ। ਹਲੋ ਜੀ,
ਆ ਵੱਡੇ ਆਪਣੇ ਉਸਤਾਦ ਜੀ ਐਸ ਉਸਤਾਦ ਉਹਨਾਂ ਦਾ ਆਪਾਂ ਆਪਣੀ ਪਾਰਟੀ ਵੱਲੋਂ ਸਨਮਾਨ ਕਰ
ਆ ਲੈ ਫੜ ਯਾਰ।
ਠੀਕ ਹੋ ਗਿਆ ਜੀ। ਹਲੋ ਜੀ,
ਆ ਸ਼ਾਨ ਵੀਰ ਦਾ ਆਪਣੇ ਵੱਡੇ ਭਾਈ
ਮਾਨ ਸਨਮਾਨ ਕਰਦੇ ਹੋਏ ਜੀ ਸ਼ਾਨ ਵੀਰ ਜੀ ਹੋਣਾ ਦਾ।
ਆ
ਹਲੋ ਜੀ, ਆਪਣੇ ਵੀਰ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਜਿਹਦਾ ਕਰਦੇ ਹੋ ਰਹਿਣ ਦੇ ਹੁਣ।
ਹਲੋ ਵੀਰ ਜੀ, ਤਾਰ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਉਹਦੇ ਬੇਟੇ ਨੂੰ ਦੇ ਕੇ। ਠੀਕ ਹੈ ਜੀ, ਜਪਨ ਨੂੰ। ਹਲੋ ਜੀ, ਰਾਏ ਉਸਤਾਦ ਜੀ ਹੋਣਾ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਰਾਏ ਉਸਤਾਦ ਦਾ ਮਾਨ ਸਨਮਾਨ ਕਰ।
ਆ ਜੀ ਬਾਬਾ ਦੀਪ ਸਿੰਘ ਦੇ ਜਿਹੜੇ ਸ਼ੀਲਡ ਵਾਈ ਉਹਨਾਂ ਦੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਹੀਰਾ ਜੀ,
ਹਲੋ ਜੀ, ਹੀਰਾ ਵੀਰ ਨਹਿਰ ਵਾਲਿਆਂ ਦਾ ਮਾਨ ਸਨਮਾਨ ਕੀਤਾ ਗਿਆ ਜੀ ਜੀ।
ਹੀਰਾ ਤੇ ਪ੍ਰਿੰਸ।
ਦੂਜਾ ਕਿਹੜਾ ਜੀ? ਅੱਪੂ ਜੀ। ਲਓ ਜੀ।
ਆ ਲੋ ਜੀ, ਆਪੂ ਵੀਰ ਦਾ ਮਾਨ ਸਨਮਾਨ ਕੀਤਾ ਗਿਆ ਜੇ ਜੀ। ਆ ਲੋ ਜੀ, ਆ ਵਿੱਕੀ ਵੀਰ ਆਪਣੇ ਬੇਕਰੀ ਵਾਲੇ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੇ ਜੀ।
ਐਨ ਵਾਈ ਲਓ ਜੀ।
ਆ ਲੋ ਵੀਰ ਜੀ, ਹੈਪੀ ਵੀਰ ਪੱਥਰਾਂ ਵਾਲੀ ਪਾਰਕ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੇ ਜੀ।
ਯਾਰ ਇਧਰ ਆਓ, ਇਧਰ ਆਓ। ਪਰਨਾ ਦੇ, ਪਰਨਾ ਦੇ।
ਆ ਲੋ ਜੀ, ਆਪਣੇ ਬਾਬਾ ਜੀ ਫਰੂਟਾਂ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਹੀਰੇ ਵੀਰ ਹੁਣੀ। ਆ ਲੋ ਜੀ, ਆਪਣੇ ਜੱਜ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ। ਲੋ ਜੀ, ਆਪਣੇ ਕਾਲੂ ਵੀਰ ਜੀ ਸੱਤ ਨੰਬਰ ਕਿੱਤਿਆਂ ਤੋਂ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ, ਠੀਕ ਹੈ ਜੀ। ਲੋ ਜੀ, ਆਪਣੇ ਵੱਡੇ ਉਸਤਾਦ ਜੀ ਹੁਣੀ, ਠੀਕ ਹੈ ਜੀ, ਬੋਬੀ ਉਸਤਾਦ ਜੀ ਸੱਪਾਂ ਵਾਲੇ।
ਨਹੀਂ ਹਾਂ ਬੋਲਦੇ ਆ ਗੁਰੂਆ, ਇਹ ਸਨਮਾਨਿਤ ਕਰ ਰਹੇ ਆ ਜੀ ਸਾਡੇ ਜੋਲੀ ਸਾਹਿਬ ਐਲ ਐਲ।
ਆ ਲੋ ਜੀ, ਆਪਣੇ ਵੱਡੇ ਉਸਤਾਦ ਜੀ ਹੁਣੀ, ਠੀਕ ਹੈ ਜੀ।
ਭਰਾ ਦਾ ਮਾਨ ਸਨਮਾਨ ਕਰਦੇ।
ਆ ਲੋ ਜੀ, ਇਜਾਜ਼ਤ ਲੈਂਦੇ ਆ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।